ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਮੁਰਦਾਬਾਦ! ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਗੁੰਡਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ!
ਇਹ ਧੱਕੇਸ਼ਾਹੀ ਬਰਦਾਸ਼ਤ ਬਿਲਕੁਲ ਔਰ ਇਹ ਧੱਕੇਸ਼ਾਹੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਅੱਜ ਸਾਡੀ ਪਾਰਟੀ ਪਹੁੰਚ ਗਈ ਹੈ।
ਨਹੀਂ ਚਲੇਗਾ। ਇੰਡੀਅਨ ਨੈਸ਼ਨਲ
ਹਾਈ ਕੋਰਟ ਦੇ ਵਿੱਚੋਂ ਸਾਨੂੰ ਪੂਰਾ ਇਨਸਾਫ ਮਿਲਣ ਦੀ ਸੰਭਾਵਨਾ ਹੈ।
ਇੰਡੀਅਨ ਨੈਸ਼ਨਲ ਆਮ ਆਦਮੀ ਸਰਕਾਰ ਮੁਰਦਾਬਾਦ!
ਉਮੀਦ ਹੈ।
ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ!
ਜਲਦੀ ਇਹ ਸ਼ਹਿਰ ਨੂੰ ਮਿਲੇਗਾ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਔਰ ਹਾਈ ਕੋਰਟ ਦੇ ਦੇਗਾ।
ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਜਿਹੜੇ ਅੰਦਰ ਮੀਟਿੰਗ 'ਚ ਬੈਠੇ ਸੀ, ਉਹਨਾਂ ਨੇ ਰੋਸ ਇੰਨਾ ਕੀਤਾ, ਕਾਂਗਰਸ ਪਾਰਟੀ ਨੇ ਕਰਨਾ ਕਰਨਾ। ਕੱਲ੍ਹ ਬਿਨਾਂ ਇਲੈਕਸ਼ਨ ਤੋਂ ਇਹਨਾਂ ਅਨਾਉਂਸਮੈਂਟ ਕਰਤੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ। ਮੈਂ ਕੱਲ੍ਹ ਰਾਤੀ 11 ਵਜੇ ਡਿਬੇਟ ਵੇਖ ਰਿਹਾ ਸੀਗਾ ਚੈਨਲਾਂ ਤੇ, ਡਿਬੇਟ ਚੱਲ ਰਹੀ ਸੀ। ਉੱਥੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ ਦਾ ਨੁਮਾਇੰਦਾ, ਬੀਜੇਪੀ ਦਾ ਨੁਮਾਇੰਦਾ, ਉੱਥੇ ਸਾਰੀਆਂ ਪਾਰਟੀਆਂ ਨੇ ਡਟ ਕੇ ਸੱਚਾਈ ਦਾ ਸਾਥ ਦਿੱਤਾ, ਆਮ ਆਦਮੀ ਪਾਰਟੀ ਨੂੰ ਛੱਡ ਕੇ। ਤਿੰਨੇ ਪਾਰਟੀਆਂ ਇੱਕ ਬੰਨੇ ਸੀ, ਉਹ ਗੱਲ ਸੱਚਾਈ ਦੀ ਕਰ ਰਹੇ ਸੀ ਕਿ ਜੋ ਕੁਝ ਕੱਲ੍ਹ ਦੀ ਮੀਟਿੰਗ 'ਚ ਹੋਇਆ, ਜਿੰਨਾ ਧੱਕਾ ਹੋਇਆ, ਸਾਰੀਆਂ ਪਾਰਟੀਆਂ ਨੇ ਉੱਥੇ ਕਿਹਾ, ਤੁਸੀਂ ਤੇ ਆਪ ਚੈਨਲਾਂ ਵਾਲੇ ਹੋ। ਸੋ ਮੈਂ ਸਮਝਦਾ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ।
ਅੱਗੇ ਹੁਣ ਕੀ ਰਣਨੀਤੀ ਲਿਖੀ ਗਈ ਹੈ?
ਵੇਖੋ, ਹੁਣ ਸਾਡੀ ਕਾਂਗਰਸ ਪਾਰਟੀ ਮਾਨਯੋਗ ਹਾਈ ਕੋਰਟ 'ਚ ਅੱਜ ਹੀ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਇਹਨਾਂ ਦੇ ਉੱਤੇ, ਸਰਕਾਰਾਂ ਦੇ ਉੱਤੇ ਹੋਰ ਵੀ ਬਹੁਤ ਕੁਝ ਆ। ਸਾਡੀਆਂ ਜਿਹੜੀਆਂ ਨੇ ਮਾਨਯੋਗ ਕੋਰਟਾਂ ਨੇ, ਜੇ ਕਿਸੇ ਨਾਲ ਧੱਕਾ ਹੁੰਦਾ ਤੇ ਫਿਰ ਲੋਕ ਕੋਰਟਾਂ 'ਚ ਜਾਂਦੇ ਨੇ। ਸੋ ਕਾਂਗਰਸ ਪਾਰਟੀ ਅੱਜ ਮਾਨਯੋਗ ਹਾਈ ਕੋਰਟ 'ਚ ਜਾ ਰਹੀ ਹੈ।
ਗਵਰਨਰ ਨਾਲ ਵੀ ਮੁਲਾਕਾਤ ਕੀਤੀ ਹੈ?
ਅੱਜ ਸਾਡੀ ਪਾਰਟੀ ਜਿਹੜੀ ਹੈ, ਉਹ ਗਵਰਨਰ ਸਾਹਿਬ ਨੂੰ ਸ਼ਾਮੀਂ 6 ਵਜੇ ਦਾ ਟਾਈਮ ਆ, ਗਵਰਨਰ ਸਾਹਿਬ ਨੂੰ ਮਿਲ ਰਹੇ ਆ। ਉੱਥੇ ਵੀ ਅਸੀਂ ਇਹ ਸ਼ਿਕਾਇਤ ਦਰਜ ਕਰਾਉਣ ਜਾ ਰਹੇ ਹਾਂ। ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਜੋ ਕੁਝ ਇਹਨਾਂ ਨੇ ਘਾਣ ਕੀਤਾ ਡੈਮੋਕ੍ਰੇਸੀ ਦਾ, ਉਹ ਅਸੀਂ ਗਵਰਨਰ ਸਾਹਿਬ ਦੇ ਨੋਟਿਸ 'ਚ ਲਿਆਵਾਂਗੇ। ਮੈਂ ਇੱਕ ਗੱਲ ਸਾਰੀ ਪ੍ਰੈਸ ਨੂੰ ਰਿਕੁਐਸਟ ਕਰਦਾ ਤੁਹਾਡੇ ਰਾਹੀਂ ਕਿ ਸੱਚਾਈ ਦਾ ਸਾਥ ਦਿਓ। ਜੋ ਕੱਲ੍ਹ ਹੋਇਆ, ਇਹ ਕਾਂਗਰਸ ਪਾਰਟੀ ਨਾਲ ਨਹੀਂ ਹੋਇਆ, ਇਹ ਲੋਕਾਂ ਨਾਲ, ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਕੌਂਸਲਰ ਚੁਣੇ ਸੀ। ਸਾਡੀ ਪਾਰਟੀ ਨੂੰ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੇ 41 ਸੀਟਾਂ ਜਿਤਾ ਕੇ ਭੇਜੀਆਂ, ਇਹਨਾਂ ਨੂੰ 24 ਸੀਟਾਂ ਜਿਤਾ ਕੇ ਦਿੱਤੀਆਂ। ਤੇ ਫਿਰ ਇਹ ਚੋਰੀ ਚੋਰ ਮੋਰੀ ਰਾਹੀਂ ਆਪਣਾ ਮੇਅਰ ਬਣਾ ਲੈਣ। ਮੈਂ ਨਾ ਇਹ ਤੋਂ ਵੱਡੀ ਕੋਈ ਮਾੜੀ ਗੱਲ ਨਹੀਂ। ਕੱਲ੍ਹ ਡਿਬੇਟ 'ਚ ਇਹਨਾਂ ਇੱਕ ਬੀਜੇਪੀ ਦੀ ਕੌਂਸਲਰ, ਸਾਡੀ ਭੈਣ ਸੀ ਬੀਜੇਪੀ ਦੀ ਕੌਂਸਲਰ, ਮੈਂ ਸੁਣਿਆ ਸੀ, ਉਹਦੇ ਕੋਲ ਪੁੱਛਿਆ, ਉਹਦੇ ਕੋਲ ਪੁੱਛਿਆ ਮੀਡੀਆ ਵਾਲੇ ਨੇ ਵੀ ਤੁਸੀਂ ਹਾਊਸ 'ਚ ਗਏ ਹੋ, ਬੀਜੇਪੀ ਦੇ ਕੌਂਸਲਰ ਸੀ ਉਹ ਮੈਡਮ। ਸੋ ਉਹਨੇ ਆਖਿਆ ਜੀ ਮੈਂ ਹਾਊਸ 'ਚ ਮੌਜੂਦ ਸੀ, ਮੈਂ ਆਪ ਸੁਣਿਆ ਟੀਵੀ ਚੈਨਲ ਤੇ ਡਿਬੇਟ 'ਚ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਹਾਊਸ 'ਚ ਗਈ ਸੀ, ਪਹਿਲਾਂ ਇਹਨਾਂ ਬਾਹਰ ਨਹੀਂ ਜਾਣ ਦਿੱਤਾ, ਸਾਨੂੰ ਰੋਕਿਆ। ਜੇ ਅਸੀਂ ਚਲ ਗਏ ਤੇ ਮੀਟਿੰਗ ਕੋਈ ਹੋਈ ਨਹੀਂ, ਇਹਨਾਂ ਨੇ ਇਲੈਕਸ਼ਨ ਕਰਵਾਈ ਨਹੀਂ, ਇਹਨਾਂ ਨੇ ਸਿਰਫ ਨਾਂ ਲੈ ਕੇ ਬਸ ਆਹ ਮੇਅਰ ਆ, ਸੀਨੀਅਰ ਡਿਪਟੀ ਮੇਅਰ ਆ, ਡਿਪਟੀ ਮੇਅਰ ਆ ਆਮ ਆਦਮੀ ਪਾਰਟੀ।
ਚਰਚਾ ਚੱਲ ਰਹੀ ਕਿ
ਉਸੇ ਵੇਲੇ ਮੀਟਿੰਗ ਜਿਹੜੀ ਖਤਮ ਕਰਕੇ ਬਾਹਰ
ਸੋਨੀ ਸਾਹਿਬ, ਚਰਚਾ ਚੱਲ ਰਹੀ ਕਿ ਸੀਨੀਅਰ ਡਿਪਟੀ ਮੇਅਰ ਨੇ ਅਸਤੀਫਾ ਦੇ ਦਿੱਤਾ ਜੀ, ਉਹ
ਵੇਖੋ, ਮੈਂ ਇੱਥੇ ਹੀ ਕਿਹਾ, ਇੱਥੇ ਹੀ ਕਿਹਾ ਉਹਨਾਂ ਕਿ ਅਸੀਂ ਪਤਾ ਲੱਗਾ ਕਿ ਇੱਕ ਸੀਨੀਅਰ ਡਿਪਟੀ ਮੇਅਰ ਜਿਹੜੀ ਮੈਡਮ ਪ੍ਰਿਯੰਕਾ ਇਹਨਾਂ ਬਣਾਈ ਸੀ, ਉਹਨੇ ਅਸਤੀਫਾ ਦੇ ਦਿੱਤਾ। ਮੈਂ ਜਾ ਕੇ ਪਤਾ ਕਰਾ ਲਿਆ।
Thank you.